ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਰਿਟੇਲਰ ਭਰਾ ਨਾਲ ਮਿਲਾਵਾਂਗੇ ਜੋ ਕਿਸਾਨਾਂ ਨੂੰ ਬਹੁਤ ਜ਼ਿਆਦਾ ਰਿਕਮੈਂਡੇਸ਼ਨ ਦਿੰਦੇ ਆ। ਉਹਨਾਂ ਦੇ ਥਰੂ ਹੀ ਸਾਡੇ ਕਿਸਾਨ ਭਰਾ Herbicide ਬਾਰੇ, ਨਦੀਨ ਨਾਸ਼ਕਾਂ ਬਾਰੇ ਜਾਣ ਪਾਉਂਦੇ ਨੇ। ਇਹੋ ਜਿਹੇ ਰਿਟੇਲਰ ਭਰਾ ਕੋਲ ਪਹੁੰਚੇ ਆ, ਉਹ ਉਸੇ ਤੋਂ ਜਾਣਾਂਗੇ ਕਿ ਕੀ ਰਿਕਮੈਂਡ ਕਰਦੇ ਨੇ, ਕਿਵੇਂ ਰਿਕਮੈਂਡ ਕਰਦੇ ਨੇ। ਆ ਜਾਓ ਜੀ, ਸ਼ੁਰੂ ਕਰਦੇ ਹਾਂ। ਦੋਸਤੋ, ਸਾਡੇ ਨਾਲ ਰਿਟੇਲਰ ਭਰਾ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਤੁਸੀਂ ਆਪਣੇ ਬਾਰੇ ਦੱਸੋ ਕਿ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿਹੜੀ ਲੋਕੇਸ਼ਨ ਤੇ ਆ ਤੇ ਆਪਣਾ ਨਾਂ ਕੀ ਹੈ ਜੀ?
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ
ਮੇਰੀ ਲੋਕੇਸ਼ਨ ਸਰਹੰਦ ਸਾਨੀਪੁਰ ਰੋਡ, ਫਤਿਹਗੜ੍ਹ ਸਾਹਿਬ। ਮੇਰੀ ਫਰਮ ਦਾ ਨਾਮ ਮਾਨਵ ਖੇਤੀ ਸੇਵਾ ਸੈਂਟਰ। ਤੋਂ ਫਾਰਮਰਾਂ ਨਾਲ ਵਧੀਆ ਆਪਣਾ ਮੇਲ ਜੋਲ ਔਰ ਵਧੀਆ ਪ੍ਰੋਡਕਟ ਸੇਲ ਕਰਦੇ ਹਾਂ। ਫਾਰਮਰ ਆਪਣੇ ਨਾਲ ਵਧੀਆ ਜੁੜੇ ਹੋਏ ਨੇ ਅਤੇ ਆਪਾਂ ਦੁਕਾਨ 'ਤੇ, ਮਤਲਬ ਆਪਣੀ ਸ਼ੋਪ 'ਤੇ ਵਧੀਆ ਪ੍ਰੋਡਕਟ ਹੀ ਸੇਲ ਕਰਦੇ ਹਾਂ। ਮੈਂ UPL company ਦਾ ਕਾਫੀ ਟਾਈਮ ਤੋਂ ਕੰਮ ਕਰ ਰਿਹਾ ਅਤੇ ਮੈਂ 2021 ਤੋਂ UPL ਦਾ ਕੰਮ ਸਟਾਰਟ ਕੀਤਾ ਸੀ। UPL company ਦੇ ਬਹੁਤ ਦੇਰ ਤੋਂ ਪ੍ਰੋਡਕਟ ਮੈਂ ਸੇਲ ਵੀ ਕਰਦਾ ਰਿਹਾ, ਪਰ ਥੋੜ੍ਹੇ ਸਮੇਂ ਤੋਂ ਹੁਣ ਮੈਂ UPL ਦੇ ਕੰਪਨੀ ਤੋਂ ਡਾਇਰੈਕਟ ਪ੍ਰੋਡਕਟ ਲੈਣੇ ਸ਼ੁਰੂ ਕਰੇ ਨੇ। ਉਹ ਤੋਂ ਕੰਪਨੀ ਦੇ ਪ੍ਰੋਡਕਟਾਂ ਤੋਂ ਮੈਨੂੰ ਬਹੁਤ ਵਧੀਆ ਰੁਝਾਨ ਮਿਲਿਆ। ਫਾਰਮਰ ਮੇਰੇ ਪ੍ਰੋਡਕਟ ਵਧੀਆ ਪਸੰਦ ਕਰਦੇ ਆ।
ਵੀਰ ਜੀ, ਮੇਰਾ ਸਵਾਲ ਸਭ ਤੋਂ ਪਹਿਲਾਂ ਤੁਹਾਨੂੰ ਇਹ ਹੈ ਵੀ ਜ਼ਿਮੀਂਦਾਰ ਆ ਕੇ ਤੁਹਾਨੂੰ ਕੀ ਪੁੱਛਦਾ ਹੈ?
ਜ਼ਿਮੀਂਦਾਰ ਜ਼ਿਆਦਾ ਸਾਨੂੰ ਜੀ, ਜਿਵੇਂ ਵੱਟਾਂ ਦੇ ਉੱਪਰ ਫਾਰਮਰ ਨੂੰ ਨਾ ਜ਼ਿਆਦਾ ਨਦੀਨ ਨਾਸ਼ਕ ਦੀ ਉਹ ਆਉਂਦੀ ਆ ਪ੍ਰੋਬਲਮ, ਜਾਂ ਖੇਤਾਂ ਦੇ ਵਿੱਚ ਵੀ ਆਉਂਦੀ ਆ, ਤਾਂ ਉਹ ਨਦੀਨ ਨਾਸ਼ਕ ਵਾਸਤੇ, ਖਪਤਕਾਰ ਵਾਸਤੇ ਸਾਨੂੰ ਵਧੀਆ ਪ੍ਰੋਡਕਟ ਹੀ ਮੰਗਦੇ ਨੇ।
ਜੀ ਜੀ ਜੀ।
ਹਾਂਜੀ,
ਤੁਸੀਂ ਕਿਹੜਾ ਪ੍ਰੋਡਕਟ ਰਿਕਮੈਂਡ ਕਰਦੇ ਹੋ ਤੇ ਕਿਉਂ ਕਰਦੇ ਹੋ?
ਮੈਂ ਜੀ ਕਾਫੀ ਸਮੇਂ ਤੋਂ ਨਾ ਸਵੀਪ ਪਾਵਰ ਹੀ ਹੁਣ ਯੂਜ਼ ਕਰ ਰਹੇ ਹਾਂ। ਸਵੀਪ ਪਾਵਰ ਦਾ ਹੀ ਫਾਰਮਰ ਨੂੰ ਵਧੀਆ ਰਿਜ਼ਲਟ ਆ ਰਿਹਾ ਔਰ ਬਿਲਕੁਲ ਵਾਜਬ ਰੇਟ 'ਤੇ ਆ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹੀ ਰਿਕਮੈਂਡ ਕਰਨ ਦਾ ਕੀ ਕਾਰਨ ਲੱਗਿਆ ਤੁਹਾਨੂੰ ਸਵੀਪ ਪਾਵਰ?
ਇਹ ਰਿਕਮੈਂਡ ਕਰਨ ਦਾ ਇਹਦਾ ਇਹ ਆ ਜੀ, ਕਿਉਂਕਿ ਕੰਪਨੀਆਂ ਦੇ ਜਿਹੜੇ ਪ੍ਰੋਡਕਟ ਬਾਕੀ ਆ ਰਹੇ ਨੇ ਨਾ, ਉਹ ਇੱਕ ਤਾਂ ਗਾੜ੍ਹਾਪਨ ਉਹਨਾਂ ਵਿੱਚ ਘੱਟ ਆ, ਇਹਦੇ ਵਿੱਚ ਗਾੜ੍ਹਾਪਨ ਅਤੇ ਇਹਦੇ ਕਲਰ ਦਾ ਫਰਕ ਆ।
ਠੀਕ ਹੈ ਜੀ,
ਇਹਦਾ ਕਲਰ ਵੀ ਡਾਰਕ ਆਉਂਦਾ।
ਠੀਕ ਹੈ, ਠੀਕ
ਜਿਸ ਤਰ੍ਹਾਂ ਆਪਾਂ ਨੇ ਇਹ ਕੰਪਨੀ ਨੇ ਸਾਨੂੰ ਭੇਜਿਆ ਬਣਾ ਕੇ ਵੀ ਇਸ ਤਰ੍ਹਾਂ ਦੀ ਸਾਡੀ ਕੰਪਨੀ ਦੀ ਕੁਆਲਿਟੀ ਆ, ਅਤੇ ਕੰਪਨੀ ਨੇ ਬਿਲਕੁਲ ਸਹੀ ਦੱਸਿਆ ਏ ਵੀ ਇਹ ਸਾਡੇ, ਹਾਂ, ਪ੍ਰੋਡਕਟ ਇਹਨਾਂ ਦੇ ਬਿਲਕੁਲ ਸਹੀ ਆਉਂਦੇ ਆ।
ਜੀ ਜੀ ਜੀ। ਤੁਸੀਂ ਪ੍ਰੈਕਟੀਕਲ ਦੇਖਿਆ ਫੀਲਡ 'ਚ? ਵੀਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਸ ਫੀਲਡ 'ਚ ਬਹੁਤ ਸਾਰੀ ਕੰਪਨੀਆਂ ਦੇ ਪ੍ਰੋਡਕਟ ਆ ਰਹੇ ਨੇ ਹੁਣ, ਤੁਸੀਂ ਸਵੀਪ ਪਾਵਰ ਤੇ ਇੰਨਾ ਭਰੋਸਾ ਕਿਉਂ ਕਰ ਰਹੇ ਹੋ?
ਹਾਂਜੀ, ਸਵੀਪ ਪਾਵਰ ਮੈਂ ਸਰ ਤੁਹਾਨੂੰ ਦੱਸਿਆ ਵੀ ਫਾਰਮਰ ਨੂੰ ਰਿਜ਼ਲਟ ਲੰਬਾ ਸਮਾਂ ਚਾਹੀਦਾ ਅਤੇ ਇਸਦਾ ਲੰਬਾ ਸਮਾਂ ਕੰਮ ਕਰਦੀ ਆ ਖਪਤਕਾਰ ਵਾਸਤੇ। ਨਹੀਂ ਫਾਰਮਰ ਨੂੰ 10 ਦਿਨ ਬਾਅਦ ਦੁਬਾਰਾ ਰਿਪੀਟ ਕਰਨੀ ਪੈਂਦੀ ਆ, ਕਿਉਂਕਿ ਇਹਦਾ ਲੰਬਾ ਟਾਈਮ ਹੋਣ ਕਰਕੇ ਹੀ ਫਾਰਮਰ ਇਹਨੂੰ ਜ਼ਿਆਦਾ ਪਸੰਦ ਕਰਦਾ ਸਵੀਪ ਪਾਵਰ ਨੂੰ।
ਠੀਕ ਹੈ ਜੀ।
ਹਾਂਜੀ, ਇਸੇ ਕਰਕੇ ਆਪਾਂ ਕੰਪਨੀ ਦੇ ਜ਼ਿਆਦਾ ਸਵੀਪ ਪਾਵਰ ਨੂੰ ਰਿਕਮੈਂਡ ਕਰਦੇ ਹਾਂ। ਹਰ ਤਰ੍ਹਾਂ ਦੇ ਜੰਗਲੀ ਘਾਹ ਵਗੈਰਾ, ਚੌੜੀ ਪੱਤੀ ਹੋ ਗਈ, ਖੱਬਲ ਹੋ ਗਿਆ, ਲੰਬੇ ਚੌੜੇ ਪੱਤੇ ਜੋ ਵੀ ਆ, ਸਾਰੇ ਤਰ੍ਹਾਂ ਦੇ ਮਤਲਬ ਕੁਆੜਾਂ ਨੂੰ ਚੰਗੀ ਤਰ੍ਹਾਂ ਇਹ ਖਤਮ ਕਰ ਦਿੰਦਾ ਬਿਲਕੁਲ।
ਤੇ ਵੀਰ ਜੀ, ਮੇਰਾ ਅਗਲਾ ਸਵਾਲ ਤੁਹਾਡੇ ਲਈ ਇਹ ਹੈ ਵੀ ਜਿਹੜਾ ਜ਼ਿਮੀਂਦਾਰ ਭਾਈ, ਕਿਸਾਨ ਭਰਾ ਇਸ ਪ੍ਰੋਡਕਟ ਨੂੰ, ਸਵੀਪ ਪਾਵਰ ਨੂੰ ਤੁਹਾਡੇ ਤੋਂ ਖਰੀਦ ਰਿਹਾ, ਕੀ ਉਹ ਇਹਦੇ ਪੈਸੇ ਪੂਰੇ ਕਰ ਪਾ ਰਿਹਾ? ਉਹਦੇ ਲਈ ਇੱਕ ਵੈਲਿਊ ਫੋਰ ਮਨੀ ਹੈਗਾ ਇਹ ਪ੍ਰੋਡਕਟ?
ਬਿਲਕੁਲ ਹੈਗਾ ਜੀ ਵੈਲਿਊ ਵਾਲਾ। ਇਹਦੇ ਨਾਲ ਕੀ ਆ ਵੀ ਇਹ ਸਾਰੇ ਤਰ੍ਹਾਂ ਦੇ ਪ੍ਰੋਡਕਟਾਂ ਨੂੰ ਆਪਣਿਆਂ ਨੂੰ ਪ੍ਰੋਡਕਟ ਦਾ ਜਿਹੜਾ ਮੇਨ ਕੰਮ ਆ, ਜਿੰਨੇ ਵੀ ਆਪਣੀ ਵੱਟਾਂ ਦੇ ਤਰ੍ਹਾਂ ਤਰ੍ਹਾਂ ਦੇ ਖਪਤਵਾਰ ਤੇ ਪੈਦਾ ਹੁੰਦੇ ਆ, ਉਹਨੂੰ ਇਹ ਚੰਗੀ ਤਰ੍ਹਾਂ ਬਿਲਕੁਲ ਖਤਮ ਕਰਦਾ ਹੈ। ਇਹਦਾ ਰਿਜ਼ਲਟ ਜ਼ਿਆਦਾ ਵਧੀਆ ਆਉਂਦਾ ਹੈ ਅਤੇ ਫਾਰਮਰ ਨੂੰ ਇਹਦੀ ਪੈਸੇ ਦੀ ਪੂਰੀ ਵਸੂਲੀ ਹੁੰਦੀ ਹੈ ਔਰ ਬਿਲਕੁਲ ਸਹੀ ਕੋਸਟ ਆ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਫਾਰਮਰ ਨੂੰ ਲੱਗਦਾ। ਇਹ ਪ੍ਰੋਡਕਟ ਵਧੀਆ ਪ੍ਰੋਡਕਟ ਆ, ਵਧੀਆ ਕੰਮ ਕਰ ਰਿਹਾ।
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਦੱਸਿਆ ਵੀ 2021 ਤੋਂ ਤੁਸੀਂ ਸਵੀਪ ਪਾਵਰ ਤੇ UPL company ਨਾਲ ਜੁੜੇ ਹੋਏ ਹੋ, ਤੁਹਾਡੇ ਜਿਹੜੇ ਬਿਜ਼ਨਸ ਨੂੰ ਕਿੰਨਾ ਕੁ ਫਾਇਦਾ ਹੋਇਆ ਇਸ ਦੇ ਨਾਲ ਜੁੜਨ ਦਾ?
ਹਾਂਜੀ। ਇਹਦੇ ਨਾਲ ਸਰ ਕੰਪਨੀ ਦੇ ਪ੍ਰੋਡਕਟਾਂ ਦੇ ਆਪਾਂ ਨੇ ਵਧੀਆ ਸੇਲ ਕਰ ਰਹੇ ਹਾਂ ਔਰ ਇਹਦੇ ਪ੍ਰੋਡਕਟ ਵੇਚਣ ਨਾਲ ਫਾਰਮ ਨੂੰ ਵਧੀਆ ਰਿਜ਼ਲਟ ਮਿਲ ਰਿਹਾ ਅਤੇ ਸਾਡੀ ਵੀ ਦੁਕਾਨਦਾਰੀ 'ਤੇ ਮਤਲਬ ਵਧੀਆ ਪ੍ਰਭਾਵ ਪੈਂਦਾ ਵੀ ਇਹ ਸਾਡੀ ਸੇਲ ਵੀ ਵਧੀਆ ਔਰ ਸਾਨੂੰ ਵਧੀਆ ਰਿਸਪੌਂਸ ਵੀ ਫਾਰਮਰ ਤੋਂ ਵਧੀਆ ਮਿਲ ਰਿਹਾ। ਇਸ ਕਰਕੇ ਸਾਨੂੰ ਜੋ ਵੀ ਕੰਪਨੀ ਦਾ ਆਪਾਂ ਸੇਲ ਕਰਦੇ ਹਾਂ ਜਾਂ ਕੰਮ ਕਰਦੇ ਹਾਂ, ਉਹਦੇ ਨਾਲ ਬਿਜ਼ਨਸ ਸਾਡਾ ਅੱਗੇ ਹੋਰ ਬਹੁਤ ਵਧੀਆ ਵਧੀਆ ਵਧਿਆ ਹੈ।
ਉਮੀਦ ਹੈ ਕਿਸਾਨ ਭਰਾਵੋ ਤੁਹਾਨੂੰ ਸਾਡੀ ਜਾਣਕਾਰੀ ਦਿੱਤੀ ਹੋਈ ਵਧੀਆ ਲੱਗੀ ਹੋਊਗੀ। ਤਾਂ ਇਸ ਵੀਡੀਓ 'ਚ ਇੰਨਾ ਹੀ, ਆਪਾਂ ਜਲਦੀ ਤੁਹਾਨੂੰ ਅਗਲੇ ਪਾਰਟ 'ਚ ਮਿਲਾਂਗੇ, ਹੋਰ ਚਾਨਣਾ ਪਾਵਾਂਗੇ ਇਸ ਟੌਪਿਕ ਤੇ। ਤੇ ਉਦੋਂ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।